ਉਹ ਖੜੇ। ਉਧਰ ਜਾਣਾ ਸੀ ਇਹਨਾਂ ਨੇ।
ਸੀਵਰ ਦਾ ਪਾਣੀ ਹੈ ਨਾ ਯਾਰ।
ਹੋਰ ਯਾਰ ਨਿਕਲੀ ਦਾ।
ये गली में 20 साल हो गए, कभी नहीं सही हो रहा।
ਕਿੰਨਾ ਚਿਰ ਹੋ ਗਿਆ ਜੀ?
20 साल हो गए।
ਅੱਛਾ।
ऐसे रहता है।
ਤੇ ਹਰ ਵਾਰ ਹੋਤਾ ਹੈ ਐਸੀ?
2-4 दिन में ऐसे हो जाते पूरा।
ਲਓ ਜੀ, ਸਵਾਗਤ ਹੈ ਤੁਹਾਡਾ ਵਾਰਡ ਨੰਬਰ 32 ਸ਼ਿਵ ਕਲੋਨੀ ਬਠਿੰਡਾ ਦੇ ਵਿੱਚ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਸੀਵਰ ਹੈ ਤੇ ਸੀਵਰ ਦਾ ਪਾਣੀ ਓਵਰਫਲੋ ਕਰ ਰਿਹਾ ਹੈ। ਲਾਸਟ ਈਅਰ ਵੀ ਤੁਹਾਨੂੰ ਦਿਖਾਇਆ ਸੀ, ਇੱਥੇ ਬਹੁਤ ਜ਼ਿਆਦਾ ਗੰਦਗੀ ਸੀ ਤੇ ਨਾਲ ਹੀ ਪਾਰਕ ਹੈ। ਤੁਹਾਨੂੰ ਦੱਸ ਦਈਏ ਨਾਲ ਪਾਰਕ ਹੈ। ਜੇ ਪਾਰਕ 'ਚ ਆਉਣਾ ਕਿਸੇ ਨੇ, ਸੈਰ ਕਰਨ ਆਉਣਾ, ਘੁੰਮਣ ਆਉਣਾ, ਤਾਂ ਪਹਿਲਾਂ ਤੁਹਾਨੂੰ ਇਸ ਪਾਣੀ ਦੇ ਵਿੱਚੋਂ ਗੁਜ਼ਰ ਕੇ ਹੁਣ ਜਾਣਾ ਪਊਗਾ, ਗੁਜ਼ਰ ਕੇ ਜਾਣਾ ਪਊ। ਤੇ ਗੰਦਗੀ ਕਿੰਨੀ ਕੁ ਹੈ ਤੁਹਾਨੂੰ ਦਿਖਾ ਦਿੰਦੇ ਹਾਂ ਸਾਰੀ ਜਾ ਕੇ ਆਸੇ ਪਾਸੇ। ਆਹ ਦੇਖੋ ਦੂਰ ਤੱਕ ਪਾਰਕ ਦੇ ਚਾਰ ਚਫੇਰੇ ਜਿਹੜਾ ਹੈਗਾ ਪਾਣੀ, ਆਹ ਸੀਵਰ ਦਾ ਗੰਦਾ ਪਾਣੀ, ਸਾਫ਼ ਪਾਣੀ ਨਹੀਂ, ਸੀਵਰ ਦਾ ਗੰਦਾ ਪਾਣੀ ਹੈ ਇਹ। ਸਮੈਲ ਆ ਰਹੀ ਹੈ, ਮੱਛਰ ਵੀ ਆਉਂਦੇ ਹੋਣਗੇ ਥੋੜ੍ਹੀ ਦੇਰ ਨੂੰ ਤੇ ਮੌਸਮ ਆਉਣ ਵਾਲੀ ਹੈ ਮੱਛਰਾਂ ਦਾ, ਅੱਗੇ ਜਿਹੜਾ ਮੌਸਮ ਆਊਗਾ। ਤੇ ਤੁਹਾਨੂੰ ਉੱਥੇ ਐਂਡ ਤੱਕ ਜਾ ਕੇ ਦਿਖਾ ਦਿੰਦੇ ਹਾਂ। ਅੱਗੇ ਪਾਣੀ 'ਚ ਜਾਇਆ ਨਹੀਂ ਜਾਂਦਾ, ਨਹੀਂ ਦੂਜੇ ਪਾਸੇ ਵੀ ਜਾ ਕੇ ਦਿਖਾ ਦਿੰਦੇ। ਬਹੁਤ ਹੀ ਗੰਦਗੀ ਦਾ ਆਲਮ ਇੱਥੇ ਹੈ ਕਿ ਲੋਕਾਂ ਦਾ ਲੰਘਣਾ ਬਹੁਤ ਹੀ ਮੁਸ਼ਕਲ ਹੋਇਆ ਪਿਆ। ਜਿਹੜੇ ਵਹੀਕਲ ਵਾਲੇ, ਮੋਟਰਸਾਈਕਲ ਵਾਲੇ ਆ, ਦੂਰੋਂ ਆਉਂਦੇ ਆ, ਦੂਰੋਂ ਦੇਖ ਕੇ ਮੁੜ ਜਾਂਦੇ ਆ, ਕੁਛ ਆ ਜਾਂਦੇ ਆ ਤੇ ਗਿੱਲੇ ਹੋ ਜਾਂਦੇ ਆ। ਦੇਖੋ ਵਿਚਾਰਾ ਸਮਾਨ ਲੈ ਕੇ ਆਇਆ ਸੀਗਾ ਤੇ ਇਹਦਾ ਸਮਾਨ ਹੋ ਸਕਦਾ ਛਿੱਟੇ ਪੈ ਗਏ ਹੋਣ, ਕੋਈ ਖਾਣ ਪੀਣ ਦਾ ਸਮਾਨ ਹੋਵੇ ਤਾਂ ਉਹ 'ਤੇ ਛਿੱਟੇ ਪੈ ਜਾਣ, ਉਹ ਗੰਦਗੀ ਨਾਲ ਲਿਬੜ ਜੂ, ਉਹੀ ਫਿਰ ਲੋਕ ਖਾਣਗੇ। ਤੇ ਪੈਦਲ ਵਾਲੇ ਤਾਂ ਕਹਿਣਾ ਕੀ ਹੈ, ਪੈਦਲ ਵਾਲੇ ਦਾ ਨਿਕਲਣਾ ਬਹੁਤ ਮੁਸ਼ਕਿਲ ਆ। ਦੇਖੋ ਵਾਰਡ ਨੰਬਰ 32, ਗਲੀ ਨੰਬਰ 1, ਸ਼ਿਵ ਕਲੋਨੀ ਪਾਰਕ ਹੈ, ਇਹ ਬੋਰਡ ਲੱਗਿਆ ਦੇਖ ਸਕਦੇ ਹੋ। ਤੇ ਜੇ ਕੋਈ ਪੈਦਲ ਕਿਸੇ ਨੇ ਆਉਣਾ ਹੋਵੇ ਤਾਂ ਬੜਾ ਮੁਸ਼ਕਿਲ ਹੈ ਇੱਥੋਂ ਆਉਣਾ। ਇੱਧਰਲੇ ਪਾਸੋਂ ਵੀ ਪੈਦਲ ਆਉਂਦਾ, ਦੂਰੋਂ ਦੇਖ ਕੇ ਮੁੜ ਜਾਂਦਾ ਕਿ ਇੱਧਰ ਸਮੁੰਦਰ ਵਹਿ ਰਿਹਾ, ਨਦੀ ਵਹਿ ਰਹੀ ਹੈ ਪਾਣੀ ਦੀ, ਸਾਫ਼ ਵੀ ਨਹੀਂ ਗੰਦਾ ਪਾਣੀ। ਚਲੋ ਗੰਦਾ ਸਾਫ਼ ਪਾਣੀ ਹੋਵੇ ਫਿਰ ਤਾਂ ਬੰਦਾ ਵਿੱਚੋਂ ਲੰਘ ਵੀ ਜਾਂਦਾ, ਚਲੋ ਲੰਘ ਜਾਈਏ, ਪੈਰ ਗਿੱਲੇ ਹੋ ਜਾਣਗੇ, ਠੰਡ ਪੈ ਜੂ ਥੋੜ੍ਹੀ ਜਿਹੀ ਗਰਮੀ ਦੇ ਮੌਸਮ 'ਚ। ਪਰ ਇਹ ਗੰਦੇ ਪਾਣੀ 'ਚੋਂ ਲੋਕਾਂ ਨੂੰ ਲੰਘਣਾ ਬੜਾ ਮੁਸ਼ਕਲ ਹੋਇਆ ਪਿਆ। ਆਸੇ ਪਾਸੇ ਜਿਹੜੇ ਘਰ ਹੈ, ਤੁਹਾਨੂੰ ਦੱਸ ਦਈਏ ਕਿ ਇਹ ਸ਼ਹਿਰ ਦਾ ਬਹੁਤ ਹੀ ਪੌਸ਼ ਏਰੀਆ ਤੇ ਮਹਿੰਗੀਆਂ ਮਹਿੰਗੀਆਂ ਇੱਥੇ ਕੋਠੀਆਂ ਨੇ। ਲੋਕਾਂ ਨਾਲ ਵੀ ਗੱਲ ਕਰਾਂਗੇ, ਲੋਕ ਵੀ ਮਿਲਣਗੇ। ਹਜੇ ਫਿਲਹਾਲ ਦੁਪਹਿਰ ਦੇ ਸਮੇਂ ਕੋਈ ਬਾਹਰ ਨਹੀਂ ਹੈਗਾ, ਪਰ ਇੱਥੋਂ ਤੁਹਾਨੂੰ ਦਿਖਾ ਦਿੰਦੇ ਹਾਂ। ਹੁਣ ਹੀ ਕੋਈ ਆਉਂਦਾ ਹੀ ਹੋਊਗਾ ਕੋਈ ਵਿਚਾਰਾ ਪੈਦਲ ਜਾਂ ਮੋਟਰਸਾਈਕਲ 'ਤੇ, ਕਾਰਾਂ ਤਾਂ ਲੰਘ ਜਾਂਦੀਆਂ ਨੇ, ਪਰ ਫਿਰ ਵੀ ਗੰਦਗੀ ਤਾਂ ਗੰਦਗੀ ਹੈ। ਇੱਧਰਲੇ ਪਾਸੇ ਕੋਈ ਆ ਰਿਹਾ ਸ਼ਾਇਦ, ਇੱਕ ਵਿਚਾਰੀ ਭੈਣ ਆ ਰਹੀ ਹੈ ਆਪਣੇ ਬੱਚਿਆਂ ਨੂੰ ਲੈ ਕੇ ਸਕੂਲੋਂ। ਥੋੜ੍ਹਾ ਜਿਹਾ ਕੈਮਰਾ ਘੁਮਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਕੀ ਆਲਮ ਹੈ ਇੱਥੇ। ਨਿਕਲ ਨਿਕਲ, ਕਿੱਧਰ ਜਾਣਾ ਹੈ? कैसे जाओगे पानी की वजह से?
जाना पड़ेगा ये पानी से।
लो गोद उठा करो, उठा दूँ पार करूँ।
ਓਹੋ, ਬੱਚੇ ਬੂਟ ਗਿੱਲੇ ਹੋ ਗਏ।
उठा ले बंडिया।
इधर आ जाओ बेटा, इधर आ जाओ, इधर आ जाओ बच्चे, इधर आ जाओ।
तो ये कोई सारा।
हटो, मैं उठाऊँ इसको, साइड करो। इधर इधर हो। अरे बेटा चलो, आ जाओ, आ जाओ, आ जाओ। चलो यहाँ। अच्छा, बुरा हाल है। रोज रोज यहाँ से निकलना पड़ता है फिर। हाँ जी बहन जी, रोज रोज निकलते हो यहाँ से?
नहीं भैया, पानी तो आज ही भरा हुआ लगता है।
अच्छा, बच्चे के बूट गीले हो गए।
इधर आओ।
ਉਧਰ ਜਾਣਾ ਸੀ ਇਹਨਾਂ ਨੇ। ਹੋਰ ਯਾਰ ਨਿਕਲੀ ਦਾ।
ਤਾਂ ਤਸਵੀਰ ਤੁਸੀਂ ਦੇਖੀ ਕਿ ਇੱਕ ਮਾਂ ਆਪਣੇ ਬੱਚਿਆਂ ਨੂੰ ਲਿਆ ਰਹੀ ਹੈ ਸਕੂਲੋਂ ਤੇ ਉਹਨਾਂ ਦੇ ਜਿਹੜੇ ਬੂਟ ਹੈ ਉਹ ਗਿੱਲੇ ਹੋ ਗਏ, ਪਾਣੀ ਦੇ ਵਿੱਚੋਂ ਮਜਬੂਰਨ ਲੰਘਣਾ ਪਿਆ ਉਹਨਾਂ ਨੂੰ। ਹੁਣ ਜਿਹੜੇ ਸ਼ੂਜ਼ ਹੈ ਸਕੂਲ ਦੇ ਉਹ ਘਰੇ ਜਾ ਕੇ ਧੋਊਗੀ ਵਿਚਾਰੀ, ਫਿਰ ਕੱਲ੍ਹ ਸਕੂਲ ਭੇਜੂਗੀ।
ਉਹ ਤਾਂ ਗਾਰਾ ਸੀ ਉਰੇ।
ਤੇ ਬਿਮਾਰੀਆਂ ਦਾ ਜਿਹੜਾ ਹੈਗਾ ਅਲੱਗ ਡਰ ਹੈਗਾ। ਸੀਵਰੇਜ ਬੋਰਡ ਨਗਰ ਨਿਗਮ ਇੱਥੋਂ ਦਾ ਜਿਹੜਾ ਪਤਾ ਨਹੀਂ ਕਿਉਂ ਸੁਸਤ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇੱਥੇ ਜਿਹੜੀ ਹੈ ਸਮੱਸਿਆ ਆ ਰਹੀ ਹੈ। ਲੋਕ ਬਹੁਤ ਵਾਰ ਕਹਿੰਦੇ ਸ਼ਿਕਾਇਤ ਕਰ ਚੁੱਕੇ ਆ। ਲਾਸਟ ਈਅਰ ਵੀ ਇੱਥੇ ਬਹੁਤ ਗੰਦਗੀ ਸੀ, ਇੱਥੋਂ ਖੜ੍ਹਨਾ ਵੀ ਮੁਸ਼ਕਿਲ ਸੀਗਾ। ਤੁਸੀਂ ਦੇਖ ਸਕਦੇ ਹੋ ਵਹੀਕਲ ਹੁਣ ਆ ਰਿਹਾ, ਇੱਕ ਹੋਰ ਲੇਡੀਜ਼ ਆ ਰਹੀ ਹੈ ਇੱਥੇ ਪੈਦਲ ਹੈ। ਵਹੀਕਲ ਵਾਲੇ ਲੰਘ ਜਾਂਦੇ ਔਖੇ ਸੌਖੇ, ਪਰ ਲੇਡੀਜ਼ ਜਿਹੜੀ ਹੈਗੀ ਹੈ ਪੈਦਲ ਹੈਗੇ ਜਿਹੜੇ। ਤੁਹਾਨੂੰ ਸੁਣਾਉਂਦੇ ਕੀ ਕਹਿੰਦੇ ਆ।
तो ये गली में 20 साल हो गए, कभी नहीं सही हो रहा।
कितना चिर हो गई?
20 साल हो गए।
अच्छा, तो हर बार होता है ऐसे ही?
ऐसे रहता है। 2-4 दिन में ऐसे हो जाते बुरा हाल।
तो शिकायत की नहीं इसके?
तो गली वाले करोगे, मैं तो उधर रहता हूँ, मैं तो किराया पर रहता हूँ।
अच्छा, रोज आते होगे यहाँ से ना?
रोज आने पड़ता है।
ਤਾਂ ਇਹ ਜਿਹੜਾ ਮੁੱਦਾ ਸੀ ਸ਼ਿਵ ਕਲੋਨੀ ਦਾ, ਵਾਰਡ ਨੰਬਰ 32 ਦਾ, ਇਹ ਮੁੱਦਾ ਅੱਜ ਨਗਰ ਨਿਗਮ ਦੀ ਹਾਊਸ ਦੀ ਮੀਟਿੰਗ ਦੇ ਵਿੱਚ ਵੀ ਉੱਠਿਆ। ਜਿਹੜੇ ਇਸ ਕਲੋਨੀ ਦੇ MC ਸਾਹਿਬ ਨੇ ਉਮੇਸ਼ ਕੁਮਾਰ ਗੋਗੀ ਜੀ, ਉਹਨਾਂ ਨਾਲ ਅਸੀਂ ਗੱਲ ਕੀਤੀ ਕਿ ਕੌਣ ਜ਼ਿੰਮੇਵਾਰ ਹੈ ਇਹਦਾ, ਕਿਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ, ਜਿਹੜੀ ਇਹ ਲੋਕ ਨਰਕ ਦੀ ਜ਼ਿੰਦਗੀ ਭੋਗ ਰਹੇ ਹੈ। ਤਾਂ ਉਹਨਾਂ ਨੇ ਕੀ ਕਿਹਾ, ਸੁਣੋ ਜ਼ਰਾ।
इधर आ जाओ बेटा, इधर आ जाओ।
ਗੱਲ ਇਹ ਹੈ ਜੀ, ਜਿਹੜੀ ਸ਼ਿਵ ਕਲੋਨੀ ਦੀ ਪ੍ਰੋਬਲਮ ਹੈ, ਇਹ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ। ਜੋ ਇਸ ਵਾਰ ਆਵਾਜ਼ ਸਾਰੇ ਸ਼ਿਵ ਕਲੋਨੀ ਨਾਲ ਮਿਲ ਕੇ ਮੈਂ ਵਾਰਡ ਨੰਬਰ M 32 ਚੋਂ ਉਮੇਸ਼ ਗੋਗੀ ਨੇ ਅੱਜ ਹਾਊਸ ਮੀਟਿੰਗ 'ਚ ਉਠਾਈ ਹੈ, ਜਿਹੜੀ ਕਿ ਤੁਸੀਂ ਵੀ ਦੇਖੀ ਹੈ। ਤੇ ਅੱਜ ਕਾਫੀ ਨਾਰਾਜ਼ਗੀ ਭਰੇ ਸ਼ਬਦਾਂ 'ਚ 50 ਵਾਰਡ ਦੇ ਸਾਰੇ ਐਮਸੀ ਨੇ ਮੇਰਾ ਸਾਥ ਦਿੱਤਾ ਹੈ। ਜਿੰਨੇ ਵੀ ਐਮਸੀ ਆਏ ਸੀ, ਇੱਥੇ ਮੌਜੂਦ ਸੀਗੇ, ਉਹਨਾਂ ਨੇ ਮੇਰਾ ਸਾਥ ਦਿੱਤਾ ਹੈ ਵੀ ਵਾਕਈ ਉੱਥੇ ਬੁਰਾ ਹਾਲ ਹੈ। ਤੇ ਹਾਂਜੀ, ਦੋਸ਼ੀ ਹੈ ਜੀ Triveni ਦਾ। ਅੱਜ ਤੁਸੀਂ ਜਦੋਂ ਇੱਥੇ ਮੌਜੂਦ ਰਹੇ ਹੋ ਤਾਂ ਤੁਹਾਨੂੰ ਸਾਰਾ ਕੁਝ ਹੀ ਚਾਨਣ ਹੈ ਵੀ ਸਾਰੇ ਐਮਸੀਆਂ ਨੇ ਇੱਕੋ ਹੀ ਗੱਲ ਕਹੀ ਹੈ ਵੀ Triveni ਇਸ ਲੈਵਲ ਨੂੰ ਲੈ ਕੇ ਕੰਮ ਕਰ ਹੀ ਨਹੀਂ ਰਹੀ, ਸੀਵਰ ਬੋਰਡ ਕੋਈ ਕੰਮ ਨਹੀਂ ਕਰ ਰਿਹਾ। ਤੇ ਅਸੀਂ ਮੇਰੇ ਖਿਆਲ ਕਈ ਮੀਟਿੰਗਾਂ ਕੀਤੀਆਂ ਤੇ ਉਹ ਮੀਟਿੰਗਾਂ 'ਚ ਮੁਹੱਲੇ 'ਚ ਇਹਨਾਂ ਨੂੰ ਐਸਸੀ ਸਾਹਿਬ ਨੂੰ ਤੇ ਆਪਣੇ ਐਸਡੀਓ ਤੇ ਜੇਈ ਸਾਹਿਬ ਮੇਰੇ ਨਾਲ ਜਾ ਕੇ ਉੱਥੇ ਮੌਕਾ ਵੀ ਦੇਖ ਕੇ ਆਏ ਹੈ। ਮੈਂ ਲਗਾਤਾਰ ਜਦੋਜਹਿਦ 'ਚ ਹੈ ਉਸ ਪਰਿਵਾਰ ਨਾਲ ਜਿਹੜਾ ਕਿ ਜਿਨ੍ਹਾਂ ਨੇ ਮੈਨੂੰ ਵੋਟ ਪਾ ਕੇ ਜਿਤਾਇਆ, ਸ਼ਿਵ ਕਲੋਨੀ ਨਾਲ, ਤੇ ਸ਼ਿਵ ਕਲੋਨੀ ਦੇ ਸਾਰੇ ਸਦੱਸਿਆ ਮੇਰੇ ਨਾਲ ਵੀ ਨੇ ਜਿਨ੍ਹਾਂ ਨੇ ਸਾਥ ਦਿੱਤਾ ਹੈ। ਪਰ ਗੱਲ ਇਹ ਹੈ ਵੀ ਇਹ ਕਾਫੀ ਜਦੋਜਹਿਦ ਤੋਂ ਬਾਅਦ ਵੀ ਇਹ ਠੀਕ ਨਹੀਂ ਹੋਇਆ ਸੀ। ਅੱਜ ਦੀ ਹਾਊਸ ਮੀਟਿੰਗ 'ਚ ਸਾਨੂੰ ਇਹ ਆਸ਼ਵਾਸਨ ਦਵਾਇਆ ਗਿਆ ਕਿ ਤੁਹਾਡਾ ਉੱਥੇ ਟੈਂਡਰ ਵੀ ਪਾਸ ਹੋਊਗਾ, ਜਿਹੜੀ ਕਿ 6 ਇੰਚੀ ਪਾਈਪ ਉੱਥੇ 8 ਇੰਚੀ ਪੈ ਰਹੀ ਹੈ, ਤੁਹਾਡੇ ਸਾਹਮਣੇ ਇਹ ਐਸਸੀ ਸਾਹਿਬ ਬੋਲੇ ਹੈ। ਤੇ ਰਹੀ ਗੱਲ ਜਿਹੜੀ ਇੱਕ ਇਹਨਾਂ ਨੇ ਹੁਣ ਬੜੀ ਜਦੋਜਹਿਦ ਤੋਂ ਬਾਅਦ ਇੱਕ ਮਸ਼ੀਨ ਲਾਈ ਹੈ, ਜਿਹੜੀ ਸ਼ੱਕਰ ਮਸ਼ੀਨ ਕਹਿੰਦੇ ਆ, ਜਿਹੜੀ ਵੱਡੀ ਕਹਿੰਦੇ, ਬਹੁਤ ਮਹਿੰਗੀ ਮਸ਼ੀਨ ਹੈ, ਉਹ ਇਹਨਾਂ ਨੇ ਉੱਥੇ ਆਪਣਾ ਗੀਤਾ ਭਵਨ ਕੋਲੇ ਬਸੰਤ ਵਿਹਾਰ ਵੱਲ, ਹਰਪਾਲ ਨਗਰ ਵੱਲ ਲਾਈ ਹੈ ਵੀ ਉੱਥੋਂ ਕੋਈ ਜੁਆਇੰਟ ਬਲੌਕ ਹੈਗਾ ਉਹਨੂੰ ਅਸੀਂ ਖੋਲ੍ਹਣ ਲਈ ਲਾਈ ਹੈ ਤੇ ਪਿੱਛੋਂ ਪਾਣੀ ਆਪਣੇ ਆਪ ਹੀ ਖਿੱਚਿਆ ਜਾਊ, ਇਹ ਕੁਝ ਬਲੋਕੇਜ ਹੈ ਉਹਨੂੰ ਠੀਕ ਕੀਤਾ ਜਾਊ। ਪਰ ਮੈਂ ਇਹਨਾਂ ਨੂੰ ਇਹ ਕਿਹਾ ਵੀ ਸਾਨੂੰ ਇੱਕ ਜਾਂ ਦੋ ਦਿਨ ਵਾਸਤੇ ਪਾਣੀ ਨਹੀਂ ਸਾਫ਼ ਚਾਹੀਦਾ, ਸਾਨੂੰ ਰੈਗੂਲਰ ਇਹ ਕੋਹੜ ਤੋਂ ਸਾਨੂੰ ਨਿਜਾਤ ਦਿੱਤਾ ਜਾਵੇ। ਅਸੀਂ ਉਸ ਵਾਸਤੇ ਇਸ ਲੜਾਈ ਨੂੰ ਲੜਦੇ ਹਾਂ ਤੇ ਲੜਦੇ ਰਵਾਂਗੇ। ਤੇ ਅੱਜ ਮੈਨੂੰ ਇਹਨਾਂ ਨੇ ਪੂਰਨ ਜ਼ੋਰ, ਜੋ ਕਿ ਅੱਜ ਮੇਰੀ ਉੱਠੀ ਆਵਾਜ਼ ਤੇ ਮੇਰੇ ਸ਼ਿਵ ਕਲੋਨੀ ਦੇ ਸਾਰੇ ਭਰਾਵਾਂ ਦੇ ਉੱਠੀ ਆਵਾਜ਼ ਤੇ ਇਹਨਾਂ ਨੇ ਮੈਨੂੰ ਅੱਜ ਆਸ਼ਵਾਸਨ ਦਵਾਇਆ ਕਿ ਇਹ ਬਹੁਤ ਜਲਦੀ ਇਸ ਲਾ ਲਓ 15-20 ਦਿਨਾਂ 'ਚ ਇਸ ਦਾ ਉਹ ਕੀਤਾ ਜਾਊਗਾ, ਸਮਾਧਾਨ ਕੀਤਾ ਜਾਊਗਾ ਤੇ ਪੱਕੇ ਤੌਰ ਤੇ ਕੀਤਾ ਜਾਊਗਾ। ਇਸ ਹਾਂਜੀ ਦੇਖੋ, ਇਹਨਾਂ ਦੀ ਉਮੀਦ ਤੇ ਅਸੀਂ 15-20 ਦਿਨ ਉਡੀਕਾਂਗੇ, ਨਹੀਂ ਫਿਰ ਅਸੀਂ ਆਪ ਦਾ ਜੋ ਵੀ ਅਸੀਂ ਸੰਘਰਸ਼ ਹੈ ਉਹ ਅੱਗੇ ਫਿਰ ਚਾਲੂ ਕਰ ਲਾਂਗੇ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani TV ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।